ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਜੋ ਕਿ ਸਰਕਾਰ ਦੁਆਰਾ ਪਰਾਲੀ ਦੀ ਸਾਂਭ ਸੰਭਾਲ ਲਈ ਮਸ਼ੀਨਾਂ ਦੇ ਸਬਸਿਡੀ ਲਈ ਦੁਬਾਰਾ ਅਰਜ਼ੀ ਪੱਤਰ ਖੋਲ੍ਹੇ ਨੇ। ਸੋ ਆਜੋ ਅੱਜ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਇਹਦੇ ਲਈ ਕਿਹੜੇ ਕਿਹੜੇ ਕਿਸਾਨ ਅਪਲਾਈ ਕਰ ਸਕਦੇ ਆ ਅਤੇ ਕਿਹੜੀ ਸਕੀਮ ਹੈ ਇਹ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਸੀ ਆਰ ਐਮ ਸਕੀਮ ਜੋ ਕਿ ਸੈਂਟਰ ਸਰਕਾਰ ਦੁਆਰਾ ਚਲਾਈ ਗਈ ਹੈ, ਜੋ ਕਿ ਪਰਾਲੀ ਦੀ ਸਾਂਭ ਸੰਭਾਲ ਲਈ ਸਿਰਫ ਇਹ ਹੁੰਦੀ ਹੈ। ਇਹਦੇ ਵਿੱਚ ਕਿਸਾਨ ਵੀਰ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਆ। ਜੇਕਰ ਇਹ 'ਤੇ ਆਪਾਂ ਸਬਸਿਡੀ ਦੀ ਗੱਲ ਕਰੀਏ ਤਾਂ ਸਬਸਿਡੀ ਅੱਸੀ ਪਰਸੈਂਟ ਸਬਸਿਡੀ ਮਿਲਦੀ ਹੈ। ਇਹਦੇ ਵਿੱਚ ਜਿਵੇਂ ਪਹਿਲਾਂ ਗਰੁੱਪ ਆਪਾਂ ਬਣਾ ਕੇ ਨੌ ਜਣਿਆਂ ਦਾ ਜਾਂ ਸੱਤ ਜਣਿਆਂ ਦਾ ਸਬਸਿਡੀ ਲੈਂਦੇ ਸੀ, ਉਹ ਸਰਕਾਰ ਨੇ ਬੰਦ ਕਰ ਦਿੱਤਾ। ਹੁਣ ਸਿਰਫ ਇਕੱਲਾ ਸਿੰਗਲ ਕਿਸਾਨ ਵੀ ਆਪਦੇ ਨਾਮ 'ਤੇ ਗਰੁੱਪ ਭਰ ਕੇ ਸਬਸਿਡੀ ਲੈ ਸਕਦਾ ਹੈ। ਸੋ ਇਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਐਸਸੀ ਕਿਸਾਨ ਵੀਰ ਜੋ ਕਿ ਹੈਗੇ ਆ ਐਸਸੀ ਵਰਗ ਦੇ, ਉਹ ਇਹ ਸਕੀਮ ਦਾ ਫਾਇਦਾ ਲੈ ਸਕਦੇ ਆ। ਉਹ ਇਹ ਮੰਗ ਪੱਤਰ ਆਪਣੇ ਖੇਤੀਬਾੜੀ ਦਫ਼ਤਰ ਜਮ੍ਹਾਂ ਕਰਵਾ ਸਕਦੇ ਆ ਔਨਲਾਈਨ ਪੋਰਟਲ 'ਤੇ। ਇਹਦੇ ਵਿੱਚ ਸਿਰਫ ਤਰਨ ਤਾਰਨ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਸਾਰਾ ਪੰਜਾਬ ਅਪਲਾਈ ਕਰ ਸਕਦਾ ਹੈ। ਉਹ ਸਰਕਾਰ ਦੁਆਰਾ ਕੋਈ ਸਕੀਮ ਕਰਕੇ ਉੱਥੇ ਅਪਲਾਈ ਨਹੀਂ ਹੋ ਸਕਦਾ। ਇਹਦੇ ਲਈ ਅਪਲਾਈ ਕਰਨ ਲਈ ਜੇਕਰ ਤੁਸੀਂ ਕਰਨਾ ਤਾਂ ਔਨਲਾਈਨ ਪੋਰਟਲ ਹੈ ਇਹਨਾਂ ਦਾ, agri machinery P V dot com 'ਤੇ ਜਾ ਕੇ ਆਪਣਾ ਲੌਗਇਨ ਕਰਕੇ ਸਾਰੀ ਡਿਟੇਲ ਭਰ ਕੇ ਉਹਦੇ ਉੱਪਰ ਆਪਾਂ ਅਪਲਾਈ ਕਰ ਸਕਦੇ ਹਾਂ। ਅਪਲਾਈ ਕਰਨ ਲਈ ਤੁਹਾਡਾ ਆਧਾਰ ਕਾਰਡ ਅਤੇ ਆਧਾਰ ਕਾਰਡ ਨਾਲ ਜਿਹੜਾ ਫੋਨ ਨੰਬਰ ਤੁਹਾਡਾ ਅਟੈਚ ਆ ਉਹ ਕੋਲੇ ਹੋਣਾ ਜ਼ਰੂਰੀ ਹੈ, ਅਤੇ ਇੱਕ ਪਹਿਲਾਂ ਪਿਛਲੇ ਸਾਲ ਦੇ ਵਿੱਚ ਕੋਈ ਝੋਨਾ ਜਾਂ ਬਾਸਮਤੀ ਦੀ ਫਸਲ ਵੇਚੀ ਹੋਣੀ ਜ਼ਰੂਰੀ ਹੈ, ਜਾਂ ਉਹਦਾ ਜੇ ਫਾਰਮ ਹੋਣਾ ਚਾਹੀਦਾ ਤੁਹਾਡੇ ਕੋਲ, ਤਾਂ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਇਹਦੀ ਜੇਕਰ ਆਪਾਂ ਤਰੀਕ ਦੀ ਗੱਲ ਕਰੀਏ ਤਾਂ ਤੇਈ ਤਰੀਕ ਨੂੰ ਸਰਕਾਰ ਨੇ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਸਕੀਮ ਖੋਲ੍ਹੀ ਹੈ ਅਤੇ ਤਿੰਨ ਨਵੰਬਰ ਦੋ ਹਜ਼ਾਰ ਪੱਚੀ ਤੱਕ ਇਹ ਚੱਲ ਚੱਲੇਗੀ। ਇਹਦੇ ਵਿੱਚ ਜੇਕਰ ਆਪਾਂ ਸੰਦਾਂ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਸੰਦ ਆ, ਉਹਦੇ ਵਿੱਚ ਸੁਪਰ ਐਸ ਐਮ ਐਸ ਜੋ ਕਿ ਕੰਬਾਈਨ ਦੇ ਪਿੱਛੇ ਕੁਤਰਾ ਕਰਦਾ ਹੈ, ਹੈਪੀ ਸੀਡਰ ਹੈ, ਸਮਾਰਟ ਸੀਡਰ ਹੈ, ਸਰਫੇਸ ਸੀਡਰ ਹੈ, ਬੇਲਰ ਅਤੇ ਰੈਕ ਹੈ, ਮਲਚਰ ਹੈ, ਟਰੈਕਟਰ ਵੀ ਹੈਗੇ ਇਹਦੇ ਵਿੱਚ। ਟਰੈਕਟਰ ਦੀ ਇੱਕ ਤੁਹਾਨੂੰ ਮੈਂ ਦੱਸਦਾ, ਟਰੈਕਟਰ ਦੇ ਉੱਪਰ ਸਿਰਫ ਜਿਹੜੀ ਸਰਕਾਰ ਦੁਆਰਾ ਕੀਮਤ ਤੈਅ ਕੀਤੀ ਗਈ ਹੈ ਉਹਦੇ ਉੱਪਰ ਨੌ ਲੱਖ ਅਤੇ ਸੱਠ ਹਜ਼ਾਰ ਰੁਪਇਆ ਸਬਸਿਡੀ ਮਿਲਣੀ ਹੈ। ਚਾਹੇ ਤੁਸੀਂ ਬਾਰਾਂ ਲੱਖ ਵਾਲਾ ਟਰੈਕਟਰ ਲੈ ਲਓ, ਚਾਹੇ ਤੁਸੀਂ ਵੀਹ ਲੱਖ ਵਾਲਾ ਟਰੈਕਟਰ ਲੈ ਲਓ, ਤੁਹਾਨੂੰ ਸਬਸਿਡੀ ਨੌ ਲੱਖ ਅਤੇ ਸੱਠ ਹਜ਼ਾਰ ਹੀ ਮਿਲਣੀ ਹੈ।
ਅੱਗੇ ਆਪਾਂ ਗੱਲ ਕਰੀਏ, ਸ਼ਰਬ ਮਾਸਟਰ ਲੈ ਸਕਦੇ ਹਾਂ, ਰੋਟਰੀ ਸਲੈਸ਼ਰ ਲੈ ਸਕਦੇ ਹਾਂ, ਜ਼ੀਰੋ ਟਿਲ ਡਰਿਲ ਲੈ ਸਕਦੇ ਹਾਂ, ਕ੍ਰੌਪ ਰੀਪਰ ਲੈ ਸਕਦੇ ਹਾਂ, ਉਲਟਾਵੇਂ ਪਲੋ ਲੈ ਸਕਦੇ ਹਾਂ, ਪੈਡੀ ਸਟਰਾ ਚੋਪਰ ਲੈ ਸਕਦੇ ਹਾਂ। ਸੋ ਇਹ ਜਿਹੜੀਆਂ ਜਿਹੜੇ ਜਿਹੜੇ ਸੰਦ ਹੈ, ਇਹ ਆਪਾਂ ਪਰਾਲੀ ਦੀ ਸਾਂਭ ਸੰਭਾਲ ਲਈ ਅਪਲਾਈ ਕਰ ਸਕਦੇ ਹਾਂ। ਜੋ ਜੋ ਵੀ ਆਪਣੀ ਰਿਕੁਆਇਰਮੈਂਟ ਹੈਗੀ, ਉਹ ਇਹਦੇ ਵਿੱਚ ਭਰ ਕੇ ਲੈ ਸਕਦੇ ਹਾਂ। ਸੋ ਜੇਕਰ ਕਿਸੇ ਕਿਸਾਨ ਵੀਰ ਨੇ ਸਿੰਗਲ ਸੰਦ ਵੀ ਲੈਣਾ ਤਾਂ ਉਹਦੇ ਉੱਪਰ ਪੰਜਾਹ ਪਰਸੈਂਟ ਸਬਸਿਡੀ ਆ। ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਇਹਦੇ ਵਿੱਚ ਇਕੱਲਾ ਟਰੈਕਟਰ ਨਹੀਂ ਮਿਲਦਾ। ਕਈ ਕਿਸਾਨ ਵੀਰ ਕੀ ਕਰਦੇ, ਇਕੱਲਾ ਟਰੈਕਟਰ ਭਰ ਦਿੰਦੇ ਆ, ਫਿਰ ਕਹਿ ਦਿੰਦੇ ਆ ਸਾਡੀ ਸਬਸਿਡੀ ਨਿਕਲੀ। ਇਕੱਲਾ ਟਰੈਕਟਰ ਨਹੀਂ ਮਿਲਣਾ, ਟਰੈਕਟਰ ਦੇ ਨਾਲ ਤੁਹਾਨੂੰ ਸੰਦ ਲੈਣੇ ਜ਼ਰੂਰੀ ਨੇ। ਸੋ ਜੇਕਰ ਤੁਸੀਂ ਗਰੁੱਪ ਲਓਗੇ ਤਾਂ ਉਹਦੇ ਉੱਪਰ ਅੱਸੀ ਪਰਸੈਂਟ ਸਬਸਿਡੀ ਹੈ, ਜੇਕਰ ਤੁਸੀਂ ਸਿੰਗਲ ਸੰਦ ਲੈਣਾ ਤਾਂ ਉਹਦੇ ਉੱਪਰ ਪੰਜਾਹ ਪਰਸੈਂਟ ਸਬਸਿਡੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਧੰਨਵਾਦ।